ਬਹੁਤ ਔਖਾ, ਬਹੁਤ ਮਾੜੀ ਗੱਲ ਹੋਈ।
ਕੋਈ ਗੱਲ ਨਹੀਂ ਬਾਪੂ, ਹੌਸਲਾ ਰੱਖੋ। ਮੇਰੇ ਨਾਲ ਮੌਜੂਦ ਹੈ, ਚਾਹ ਦੀ ਰੇਹੜੀ ਲਗਾਉਂਦਾ ਸੀ ਇੱਥੇ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਦੀ ਦੁਕਾਨ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਵਿਚਾਰੇ।
ਕਾਰਨ ਕੀ ਜੀ, ਮਾੜਾ ਜਿਹਾ ਕਿਸੇ ਨੂੰ ਕਹਿਤਾ ਵੀ ਕੋਈ ਜਨਾਨੀ ਨੂੰ ਗਲਤ ਫਲਤ ਬੋਲਦਾ ਸੀਗਾ, ਮੈਂ ਉਹਨਾਂ ਨੂੰ ਕਹਿਤਾ ਸੀਗਾ ਵੀ ਬਾਹਰ ਜਾ ਵੜੋ, ਇੰਨੀ ਗੱਲ ਤੇ ਉਸੇ ਦਿਨ ਹੀ ਸ਼ਾਮ ਨੂੰ ਅੱਗ ਲਾਤੀ।
ਤੇ ਬਾਪੂ, ਇੱਥੋਂ ਕਿੰਨੇ ਕਿੰਨੇ ਕ ਪੈਸੇ ਕਮਾ ਲੈਂਦੇ ਸੀ?
200-250 ਰੁਪਈਆ ਜੀ।
200-250 ਰੁਪਇਆ।
200-250 ਰੁਪਈਆ।
ਮਹੀਨੇ ਦਾ ਮੰਨ ਕੇ ਚਲੋ 7 6-7 ਹਜ਼ਾਰ ਰੁਪਇਆ ਹੋ ਗਿਆ।
ਹਾਂ, ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਟਾਈਮ ਪਾਸ ਹੋ ਜਾਂਦਾ ਸੀ?
ਬਸ ਕਰੀ ਜਾਂਦੇ ਸੀ ਟਾਈਮ ਪਾਸ, ਢਿੱਡ ਪੇਟ ਬੰਨ੍ਹ ਕੇ ਆਪਦਾ ਕਰੀ ਜਾਂਦੇ ਗੁਜ਼ਾਰਾ।
ਕੀ ਪਤਾ ਲੱਗੇ ਹੁਣ ਕੀ ਦਿੱਕਤ ਸੀਗੀ, ਕੀ ਪਤਾ ਕੀ ਕਿਸੇ ਨੂੰ ਗੁੱਸਾ ਚੜਿਆ।
ਅੱਛਾ।
ਆਪ ਤੋਂ ਤਾਂ ਲੋਕਾਂ ਤੋਂ ਹੁੰਦਾ ਨਹੀਂਗਾ, ਦੂਜਿਆਂ ਤੇ ਛੱਡਦੇ।
ਮੈਂ ਲਿਖਣਾ ਚਾਹੁੰਦਾ ਹਾਂ ਕੁਝ ਦਰਦ ਗਰੀਬਾਂ ਦਾ। ਪ੍ਰੋਗਰਾਮ 'ਚ ਤੁਹਾਡਾ ਸਵਾਗਤ ਕਰਦਾ, ਪਰ ਜਿਹੜੀ ਅੱਜ ਦੀ ਤਸਵੀਰ ਆ ਨਾ, ਉਹ ਤੁਹਾਨੂੰ ਰਵਾ ਕੇ ਦੱਸ ਦੇਊਗੀ। ਜਦੋਂ ਕੋਈ ਕਿਰਤੀ ਕਿਸਾਨ ਰੋਡ ਉੱਪਰ ਰੇਹੜੀ ਲਗਾਉਂਦਾ ਹੈ, ਪਤਾ ਨਹੀਂ ਕੁਝ ਕੁ ਸ਼ਰਾਰਤੀ ਲੋਕਾਂ ਨੂੰ, ਕੁਝ ਕੁ ਅਨਸਰਾਂ ਨੂੰ ਕੀ ਲੋੜ ਪੈ ਜਾਂਦੀ ਹੈ ਉਹਦੀ ਸਟਾਲ ਨੂੰ ਅੱਗ ਲਾਉਣ ਦੀ। ਤਾਂ ਇਹ ਬਾਈ ਮੇਰੇ ਨਾਲ ਮੌਜੂਦ ਹੈ, ਚਾਹ ਦੀ ਰੇਹੜੀ ਲਗਾਉਂਦਾ ਸੀ ਇੱਥੇ, ਤਾਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਦੀ ਦੁਕਾਨ ਨੂੰ ਅੱਗ ਲਾ ਦਿੱਤੀ ਜਾਂਦੀ ਹੈ ਵਿਚਾਰੇ ਦੀ। ਜਿਨ੍ਹਾਂ ਨੇ ਲਾਈ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਯਾਰ, ਜੇ ਗਰੀਬ ਬੰਦਾ ਕੁਝ ਕਰਕੇ ਖਾਂਦਾ ਹੈ, ਤੇ ਭਾਈ ਤੁਹਾਡਾ ਕੀ ਜਾਂਦਾ? ਜੇ ਕੋਈ ਰੋਟੀ ਆਪਦੇ ਘਰੇ ਸੌਖੀ ਖਾਂਦਾ ਹੈ, ਰੱਜ ਕੇ ਖਾਂਦਾ ਹੈ, ਤੇ ਭਾਈ ਤੁਹਾਡਾ ਕੀ ਹੈ? ਤੁਹਾਡਾ ਕੁਝ ਜਾਂਦਾ ਤਾਂ ਨਹੀਂ ਤੇ ਨਾ ਤੁਹਾਡੇ ਘਰੋਂ ਮੰਗਦਾ। ਨਾਲ ਨਾਲ ਬਾਈ ਹੋਰੇ ਵਿਚਾਰੇ ਨੇ ਮਿਸਤਰੀ ਲਾਇਆ ਅੱਜ, ਨਾਲ ਬਾਈ ਹੋਰਾਂ ਦੀ ਘਰ ਵਾਲੀ ਤੇ ਬਾਈ ਹੋਰੇ ਇਹਨੂੰ ਦੁਕਾਨ ਨੂੰ ਫਿਰ ਤੋਂ ਰੈਡੀ ਕਰ ਰਿਹਾ। ਪਹਿਲਾਂ ਮੈਂ ਆਹ ਤਸਵੀਰ ਦਿਖਾਉਣਾ। ਇਹ ਜਿਹੜੀ ਅੱਗ ਹੈ, ਇਹ ਰਾਤ ਨੂੰ ਲਾਈ ਗਈ ਆ, ਦੇਖ ਸਕਦੇ ਹੋ। ਇਧਰਲੇ ਪਾਸੇ ਤੁਸੀਂ ਹਾਲਾਤ ਵੇਖ ਸਕਦੇ ਹੋ ਵੀ ਕਿਸ ਤਰੀਕੇ ਦੇ ਨਾਲ ਇਸ ਗਰੀਬ ਬਾਈ ਦਾ, ਇਸ ਮਜ਼ਦੂਰ ਦਾ ਜਿਹੜਾ ਨੁਕਸਾਨ ਹੋਇਆ। ਆਜੋ ਆਪਾਂ ਗੱਲਬਾਤ ਵੀ ਕਰਦੇ ਹਾਂ ਉਸ ਬਾਈ ਦੇ ਨਾਲ। ਬਾਈ, ਸਤਿ ਸ਼੍ਰੀ ਅਕਾਲ।
ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਧੀਰ ਸਿੰਘ ਹੈ ਜੀ।
ਬਾਈ, ਕੀ ਗੱਲ ਹੋਈ ਹੈ? ਅੱਗ ਕਿਵੇਂ ਲੱਗ ਗਈ?
ਅੱਗ ਹੀ ਮਾੜੀ ਜਿਹੀ ਗੱਲ ਹੋਈ ਸੀਗੀ ਤੇ ਬਸ ਅਚਾਨਕ ਹੀ ਇਹ ਕੋਈ ਬੰਦਾ ਆਇਆ ਰਾਤ ਨੂੰ ਤੇ ਲਾ ਗਿਆ।
ਬਾਪੂ, ਇਹਦੇ ਨਾਲ ਤੁਹਾਡੀਆਂ ਬਹੁਤ ਉਮੀਦਾਂ ਜੁੜੀਆਂ ਹੋਣਗੀਆਂ।
ਉਮੀਦਾਂ ਹੀ ਇਸੇ ਹੀ ਰੋਟੀ ਚੱਲਦੀ ਸੀ, ਹੋਰ ਇਹ ਤੋਂ ਹੋਰ ਕੀ ਚੱਲਦਾ।
ਕਿੱਦਣ ਅੱਗ ਲਾਈ ਉਹਨੂੰ?
ਇਹ 6 ਤਰੀਕ ਨੂੰ ਲੱਗੀ ਆਈ ਅੱਗ।
ਤੇ ਬਾਪੂ, ਫਿਰ ਉਸ ਤੋਂ ਬਾਅਦ ਅੱਜ ਜਿਵੇਂ 11 ਤਰੀਕ ਹੋ ਗਈ, 5-6 ਦਿਨ ਇਹਦੀ ਉਸਾਰੀ ਨਹੀਂ ਕੀਤੀ ਕਿ ਪੈਸਿਆਂ ਦਾ ਇੰਤਜ਼ਾਮ ਨਹੀਂ ਹੋਇਆ?
ਪੈਸੇ ਦਾ ਇੰਤਜ਼ਾਮ ਨਹੀਂ ਹੋਇਆ ਜੀ।
ਫਿਰ ਬਾਪੂ?
ਫਿਰ ਬਸ ਕਿਸੇ ਨੇ ਮਦਦ ਕੀਤੀ ਥੋੜੀ ਬਹੁਤੀ ਤੇ ਉਹ ਚਾਦਰਾਂ ਚਕਾਈਆਂ ਜੀ, ਟੁੱਟੀਆਂ ਫੁੱਟੀਆਂ ਆਈਆਂ।
ਅੱਛਾ।
ਉਹ ਕਹਿੰਦੇ ਕਿਰਾਂ ਡੰਗਾ ਲਾ ਲਾ, ਇਹਦੇ ਨਾਲ ਪਾ ਤੂੰ।
ਤੇ ਬਾਪੂ, ਇੱਥੇ ਕੀ ਕੀ ਬਣਾਉਂਦੇ ਕੀ ਸੀ ਤੁਸੀਂ, ਕੰਮ ਕੀ ਕਰਦੇ?
ਇਹ ਚਾਹ ਦਾ ਕਰਦੇ ਸੀਗੇ ਜੀ।
ਚਾਹ ਦਾ ਕਰਦੇ?
ਚਾਹ ਦਾ ਕਰਦੇ।
ਬਾਪੂ, ਤੁਸੀਂ ਚਾਹ ਦਾ ਕੰਮ ਕਰਦੇ ਹੋ, ਪਰ ਤੁਸੀਂ ਕਿਸੇ ਦਾ ਮਾੜਾ ਵੀ ਨਹੀਂ ਕੀਤਾ ਹੋਣਾ, ਕਿਉਂਕਿ ਚਾਹ ਬਣਾਉਣ ਵਾਲਾ ਬੰਦਾ ਕੀ ਮਾੜਾ ਕਰ ਸਕਦਾ? ਅੱਗ ਕਿਉਂ ਲਾਤੀ, ਕਾਰਨ ਕੀ ਲੱਗਦਾ?
ਕਾਰਨ ਕੀ ਜੀ, ਮਾੜਾ ਜਿਹਾ ਕਿਸੇ ਨੂੰ ਕਹਿਤਾ ਵੀ ਕੋਈ ਜਨਾਨੀ ਨੂੰ ਗਲਤ ਫਲਤ ਬੋਲਦਾ ਸੀਗਾ, ਮੈਂ ਉਹਨਾਂ ਨੂੰ ਕਹਿਤਾ ਸੀਗਾ ਵੀ ਬਾਹਰ ਜਾ ਵੜੋ, ਇੰਨੀ ਗੱਲ ਤੇ ਉਸੇ ਦਿਨ ਹੀ ਸ਼ਾਮ ਨੂੰ ਅੱਗ ਲਾਤੀ।
ਤੇ ਬਾਪੂ, ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ?
ਗਏ ਸੀਗੇ ਜੀ, ਮੈਂ ਸਰਪੰਚ ਕੋਲੇ ਗਿਆ ਸੀਗਾ, ਸਰਪੰਚ ਕਹਿੰਦਾ ਥਾਣੇ ਜਾਓ, ਥਾਣੇ ਵਾਲੇ ਕਹਿੰਦੇ ਕੈਮਰੇ ਕਢਾਓ।
ਅੱਛਾ, ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਜੇ ਕੈਮਰੇ 'ਚੋਂ ਅਸੀਂ ਕਢਾਉਣਾ ਤੇ ਤੁਹਾਡਾ ਕੀ ਕੰਮ ਹੈ ਬਾਈ?
ਮੈਂ ਉਹਨਾਂ ਨੂੰ ਕਿਹਾ ਸੀਗਾ ਜੀ, ਮੇਰੇ ਤੇ ਤਾਂ ਪਰੇਸ਼ਾਨੀ ਆ, ਦਿਮਾਗ ਤੇ ਮੇਰੇ ਤੇ ਲੋਡ ਪੈ ਗਿਆ ਵੀ ਮੈਥੋਂ ਤਾਂ ਇੰਨਾ ਕੰਮ ਨਹੀਂ ਹੋਣਾ।
ਅੱਛਾ।
ਉਸ ਤੋਂ ਬਾਅਦ ਉਹ ਕਹਿੰਦੇ ਸੀਗੇ ਵੀ ਅਸੀਂ ਤਾਂ ਪਹਿਲਾਂ ਕੈਮਰਾ ਕਢਵਾ ਕੇ ਲਿਆਓ, ਫਿਰ ਅਸੀਂ ਤੁਹਾਡੇ ਤੇ ਕੋਈ ਕਾਰਵਾਈ ਕਰ ਸਕਦੇ ਹਾਂ।
ਇਹ ਬਾਪੂ ਤਿਆਰ ਕਰਨ ਤੇ ਕਿੰਨਾ ਕੁ ਖਰਚਾ ਆਇਆ ਸੀ ਜਦੋਂ ਇਹ ਰੈਡੀ ਕੀਤੀ ਸੀ?
ਉਦੋਂ ਆ ਗਿਆ ਸੀਗਾ 50,000 ਰੁਪਇਆ ਖਰਚਾ ਆ ਗਿਆ ਸੀ।
ਕਿੱਥੇ ਫਿਰ 50,000 ਕਿੱਥੋਂ ਲਿਆਂਦਾ ਕਿ ਲੋਨ
50,000 ਰੁਪਏ ਲੋਨ ਕਰਾਇਆ ਸੀਗਾ ਜੀ।
ਲੋਨ ਕਰਾਇਆ ਸੀ?
ਲੋਨ ਕਰਾਇਆ ਸੀ।
ਲੋਨ ਦੀਆਂ ਕਿਸ਼ਤਾਂ ਲਾਤੀਆਂ?
ਹਾਂ, ਲੋਨ ਦੀਆਂ ਕੇਰਾਂ ਕਿਸ਼ਤਾਂ ਲਾਤੀਆਂ ਸੀਗੀਆਂ, ਫਿਰ ਦੁਬਾਰੇ ਕਰਾਇਆ ਸੀਗਾ ਜੀ।
ਇਹਦੇ ਵਾਸਤੇ, ਦੁਕਾਨ ਵਾਸਤੇ?
ਹਾਂਜੀ ਹਾਂਜੀ।
ਤੇ ਬਾਪੂ, ਇੱਥੋਂ ਕਿੰਨੇ ਕਿੰਨੇ ਕ ਪੈਸੇ ਕਮਾ ਲੈਂਦੇ ਸੀ?
200-250 ਰੁਪਇਆ ਜੀ।
200-250 ਰੁਪਇਆ?
200-250 ਰੁਪਇਆ।
ਮਹੀਨੇ ਦਾ ਮੰਨ ਕੇ ਚਲੋ 7 6-7 ਹਜ਼ਾਰ ਰੁਪਇਆ ਹੋ ਗਿਆ।
ਹਾਂ, ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਟਾਈਮ ਪਾਸ ਹੋ ਜਾਂਦਾ ਸੀ?
ਬਸ ਕਰੀ ਜਾਂਦੇ ਸੀ ਟਾਈਮ ਪਾਸ, ਢਿੱਡ ਪੇਟ ਬੰਨ ਕੇ ਆਪਦਾ ਕਰੀ ਜਾਂਦੇ ਗੁਜ਼ਾਰਾ।
ਬਾਪੂ, ਮਨ ਅੰਦਰੋਂ ਅੰਦਰ ਹੀ ਰੋਂਦਾ ਹੋਊਗਾ?
ਬਹੁਤ ਹੀ, ਅੱਖਾਂ ਬਹੁਤ ਔਖਾ, ਬਹੁਤ ਮਾੜੀ ਗੱਲ ਹੋਈ।
ਕੋਈ ਗੱਲ ਨਹੀਂ ਬਾਪੂ, ਹੌਸਲਾ ਰੱਖੋ। ਤਾਂ ਮੇਰੀ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਵੀ ਬੇਨਤੀ ਹੈ, ਮੈਂ ਵਾਰਨਿੰਗ ਹੀ ਦੇਵਾਂਗਾ ਯਾਰ, ਆ ਗਰੀਬ ਦਾ ਤੁਸੀਂ ਢਿੱਡ ਦਿਖਾ ਕੇ ਕੀ ਖੱਟ ਲਓਗੇ? ਗਰੀਬ ਦੀ ਕੁੱਲੀ ਨੂੰ ਅੱਗ ਲਾ ਕੇ ਕੀ ਕਰ ਲਓਗੇ ਤੁਸੀਂ? ਤੁਸੀਂ ਇਸ ਗਰੀਬ ਦਾ ਦਿਲ ਦਿਖਾ ਕੇ ਕਿੱਥੇ ਜਾਓਗੇ? ਕਿਹੜੇ ਮਾਲਕ ਮੂਹਰੇ ਅਰਦਾਸਾਂ ਕਰੋਗੇ? ਗਰੀਬ ਦਾ ਨੁਕਸਾਨ ਕਰਨ ਨਾਲੋਂ ਤੁਹਾਡਾ ਕੀ ਮਿਲ ਜਾਂਦਾ ਯਾਰ? ਮਸਾਂ ਇਹਨਾਂ ਨੇ ਵਿਚਾਰਿਆਂ ਨੇ ਲੋਨ ਤੇ ਚੱਕ ਕੇ ਇਹ ਜਿਹੜੀ ਦੁਕਾਨ ਸੀ ਖੜੀ ਕੀਤੀ ਸੀ। ਆ ਇੱਧਰ ਇਹਨਾਂ ਦੇ ਮਿਸਿਸ ਆ, ਆਂਟੀ ਜੀ ਆ, ਇਹ ਵੀ ਇੱਥੇ ਕੰਮ ਕਰੀ ਜਾਂਦੇ ਆ ਵਿਚਾਰੇ। ਆਂਟੀ, ਕਿੰਨਾ ਟਾਈਮ ਹੋ ਗਿਆ ਸੀ ਇੱਥੇ ਅੰਕਲ ਨੂੰ ਕੰਮ ਕਰਦੇ ਨੂੰ?
ਇੱਥੇ ਹੋ ਗਏ ਸੀਗੇ 3-4 ਸਾਲ ਹੋ ਗਏ।
3-4 ਸਾਲ ਹੋ ਗਏ ਸੀ?
ਹਾਂ।
ਤੇ ਕਦੇ ਕਦੇ ਸੋਚਿਆ ਜੀ ਵੀ ਕੋਈ ਇਸ ਤਰੀਕੇ ਨਾਲ ਜਿਹੜਾ ਰੋਜੀ ਰੋਟੀ ਆ ਉਹਨੂੰ ਖਤਮ ਹੀ ਕਰ ਜੂਗਾ?
ਅਸੀਂ ਤਾਂ ਬਈ ਸੋਚਿਆ ਹੀ ਨਹੀਂ ਸੀ ਕਿਤੇ ਇੰਨੀ ਗੱਲ, ਹੁਣ ਪਤਾ ਹੀ ਨਹੀਂ ਸੀਗਾ ਕੋਈ ਵੀ ਆਹ ਗੱਲ ਬਣ ਜੂਗੀ।
ਤੇ ਇੱਥੇ ਮਾਤਾ ਸਮਾਨ ਕਿੰਨੇ ਕੁ ਦਾ ਸੀਗਾ?
ਸਮਾਨ ਤਾਂ ਸੀਗਾ ਹੀ, ਹੁਣ ਦੱਸੀ ਜਾਂਦੇ ਤੁਹਾਨੂੰ।
ਅੱਛਾ, ਸਿਲੰਡਰ ਸਿਲੰਡਰ ਵੀ ਸੀਗਾ?
ਹਾਂ, ਸਿਲੰਡਰ ਵੀ ਸੀਗਾ।
ਉਹ ਫਿਰ ਮਾਤਾ ਕਿਵੇਂ ਕਿ ਲੈ ਗਈ ਜਾਂ ਫਟ ਗਿਆ?
ਨਹੀਂ, ਲੈ ਗਏ ਸੀਗੇ।
ਉਹੀ ਲੈ ਗਏ ਸੀ?
ਹੂੰ।
ਹੋਰ ਇੱਥੋਂ ਕੀ ਕੁਛ ਲੈ ਗਏ ਦੁਕਾਨ ਚੋਂ?
ਹੋਰ ਤਾਂ ਜਿਹੜਾ ਸਾਰੀ ਛੱਤ ਪਾਈ ਸੀਗੀ, ਇਹੀ ਸੜ ਗਈ।
ਇਹੀ ਸਾੜਤੀ?
ਹੂੰ। ਸਮਾਨ ਤਾਂ ਰੇਹੜੀ ਵਾਲਾ ਲੈ ਜਾਂਦੇ ਸੀਗੇ ਘਰੇ।
ਤੇ ਮਾਤਾ, ਇਹ ਜਿਹੜਾ ਆਪਣਾ ਕੰਮ ਹੈ, ਇਹਦੇ ਨਾਲ ਰੋਟੀ ਸੌਖੀ ਪੱਕ ਜਾਂਦੀ ਆ ਘਰੇ?
ਪੱਕ ਜਾਂਦੀ ਸੀ ਰੋਟੀ ਤਾਂ, ਫਿਰ ਹੁਣ ਕਿਸੇ ਨੂੰ ਚੰਗਾ ਨਹੀਂ ਲੱਗਿਆ। ਚੰਗਾ ਨਹੀਂ ਨਾ ਲੱਗਾ ਕਿਸੇ ਨੂੰ, ਰੋਟੀ ਖਾਂਦੇ ਨਹੀਂ, ਜਰਿਆ ਨਹੀਂ ਗਿਆ। ਵੀ ਦੱਸ ਅਸੀਂ ਕਿਸੇ ਨੂੰ ਕੀ ਕਹਿੰਦੇ ਸੀਗੇ ਕੋਈ ਮਾੜਾ।
ਮਾਤਾ, 6-7 ਹਜ਼ਾਰ ਬਣਦਾ ਸੀ, ਬਾਪੂ ਦੱਸਦਾ ਵੀ 6-7 ਹਜ਼ਾਰ ਤੋਂ ਹੀ ਲੋਕਾਂ ਨੂੰ ਕੀ ਦਿੱਕਤ ਸੀ ਇਹਨੂੰ ਅੱਗ ਲਾ
ਕੀ ਪਤਾ ਲੱਗੇ ਹੁਣ ਕੀ ਦਿੱਕਤ ਸੀਗੀ, ਕੀ ਪਤਾ ਕੀ ਕਿਸੇ ਨੂੰ ਗੁੱਸਾ ਚੜਿਆ।
ਅੱਛਾ।
ਆਪ ਤੋਂ ਤਾਂ ਲੋਕਾਂ ਤੋਂ ਹੁੰਦਾ ਨਹੀਂਗਾ, ਦੂਜਿਆਂ ਤੇ ਛੱਡਦੇ ਆ।
ਕਿੰਨੇ ਮਾਤਾ, ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਚ ਹੈਗੇ ਆ, ਦੋ ਬੇਟੇ ਆ, ਨੂੰਹਾਂ ਐ, ਦੋ ਪੋਤੀਆਂ ਐ।
ਤੇ ਬਾਪੂ ਇੱਧਰੋਂ ਚਲਾਉਂਦੇ ਆ?
ਇਹਨਾਂ ਦੀ ਮਾਤਾ। ਹਾਂਜੀ।
ਤੁਸੀਂ ਵੀ ਕੰਮ ਕੁਮ ਕਰਦੇ ਹੋ ਨਾਲ?
ਅਸੀਂ ਵੀ ਇੱਥੇ ਹੀ ਆ ਜਾਂਦੇ ਆ, ਹੋਰ ਤਾਂ ਕੰਮ ਨਹੀਂ ਕੋਈ ਕਰਦੇ ਗੇ, ਇੱਥੇ ਕੋਲੇ ਹੀ ਆ ਜਾਂਦੇ ਆ।
ਮਾਤਾ, ਕਹਿੰਦੇ ਗਰੀਬ ਦੀ ਜਿਹੜੀ ਬਦਦੁਆ ਹੁੰਦੀ ਆ, ਉਹ ਬਹੁਤ ਭੈੜੀ ਲੱਗਦੀ ਆ।
ਭਰਾਵਾ, ਹੁਣ ਬਦਦੁਆਵਾਂ ਤਾਂ ਫਿਰ ਦਿੰਨੇ ਹੀ ਆ, ਜਦੋਂ ਕੰਮ ਧੰਦਾ ਹੀ ਹੁਣ ਕਿੰਨੇ ਤਾਂ ਪਹਿਲਾਂ ਲੱਗੇ ਸੀ, ਹੁਣ ਹੋਣ ਲੱਗ ਜਾਣਗੇ ਕਿੰਨੇ ਫਿਰ।
ਹੁਣ ਵੀ ਲੋਨ ਚੱਕਿਆ ਕੋਈ?
ਨਹੀਂ, ਹੁਣ ਸਾਨੂੰ ਕਿਸੇ ਨੇ ਹੀ ਦੇ ਦਿੱਤੀਆਂ ਸੀ। ਆਵੇ ਇੱਧਰਲੇ ਪਾਸੇ ਪਈਆਂ ਚਾਦਰਾਂ ਟੁੱਟੀਆਂ, ਹਾਂ, ਕਿਸੇ ਨੇ ਮਦਦ ਹੀ ਕੀਤੀ ਸੀਗੀ।
ਠੀਕ। ਤੇ ਮਾਤਾ, ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਆਈ ਗੱਲ, ਉਹਨਾਂ ਨੂੰ ਨਹੀਂ ਕਿਹਾ?
ਕਹਿ ਗਏ ਸੀਗੇ, ਉਹਨਾਂ ਨੇ ਸੁਣੀ ਨਹੀਂ ਗੱਲ।
ਅੱਛਾ। ਬਾਕੀ ਮਾੜੇ ਦੀ ਕੌਣ ਸੁਣਦਾ, ਹਨਾ ਮਾਤਾ?
ਚੱਲ ਕੋਈ ਨੀ, ਉਹਨਾਂ ਦੀ ਮਰਜ਼ੀ, ਕੋਈ ਗੱਲ ਨੀ।
ਤਾਂ ਤੁਸੀਂ ਸਮਝ ਸਕਦੇ ਹੋ ਜਿਹੜੀਆਂ ਉਮੀਦਾਂ ਇਹਨਾਂ ਦੀਆਂ ਇਸ ਦੁਕਾਨ ਤੋਂ ਜੁੜੀਆਂ ਹੋਈਆਂ ਸੀ, ਉਹ ਉਮੀਦਾਂ ਤੇ ਕਿਸੇ ਸ਼ਰਾਰਤੀ ਅਨਸਰ ਨੇ ਪਾਣੀ ਫੇਰ ਦਿੱਤਾ। ਪਰ ਯਾਰ, ਤੁਸੀਂ ਗਰੀਬ ਦਾ ਦਿਲ ਦੁਖਾ ਕੇ ਸੌਖੇ ਨਹੀਂ ਰਹਿ ਸਕਦੇ। ਤੁਸੀਂ ਕਿਸੇ ਦੀ ਰੇਹੜੀ ਨੂੰ ਜਾਂ ਰੋਜ਼ਗਾਰ ਨੂੰ ਅੱਗ ਲਾ ਕੇ, ਉਹਨੂੰ ਭੁੱਖਾ ਸਵਾ ਕੇ ਸੌਖੇ ਨਹੀਂ ਰਹਿ ਸਕਦੇ। ਅਜਿਹੇ ਲੋਕਾਂ ਨੂੰ ਮੈਂ ਜਿੰਨੀਆਂ ਵੀ ਲਾਹਨਤਾਂ ਪਾਵਾਂ, ਜਿੰਨੀਆਂ ਵੀ ਪਾਵਾਂ, ਓਨੀਆਂ ਹੀ ਥੋੜ੍ਹੀਆਂ। ਤੇ ਮੇਰੀ NRI ਭਰਾਵਾਂ ਨੂੰ ਤੇ ਪੰਜਾਬ ਦੇ ਸਾਰੇ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਹਨਾਂ ਦਾ ਆਪਾਂ ਸਾਥ ਜ਼ਰੂਰ ਦਈਏ। ਮੈਂ ਲੋਕੇਸ਼ਨ ਇਹਨਾਂ ਤੋਂ ਜਾਣ ਲੈਣਾ ਤੇ ਤੁਸੀਂ, ਮੈਂ ਇਹ ਨਹੀਂ ਕਹੂੰਗਾ ਵੀ ਇਹਨਾਂ ਨੂੰ ਪੈਸੇ ਪਾ ਦਿਓ ਜਾਂ ਕਰੋ ਜੇ, ਇਹ ਜਿਹੜੀ ਵਿਚਾਰੇ ਸਟਾਲ ਲਾਉਣਗੇ, ਉੱਥੇ ਸਟਾਲ ਤੇ ਜ਼ਰੂਰ ਆ ਕੇ ਜੋ ਵੀ ਹੋਇਆ ਉਹ ਜ਼ਰੂਰ ਲੈ ਕੇ ਜਾਓ ਜੀ, ਤੇ ਇੱਥੇ ਆ ਕੇ ਵੇਖ ਕੇ ਫਿਰ ਇਹਨਾਂ ਦੀ ਮਦਦ ਕਰੋ ਜੀ। ਮੈਂ ਬਾਪੂ ਜੀ, ਇਹ ਆਪਣੀ ਜਿਹੜੀ ਲੋਕੇਸ਼ਨ ਹੈ, ਜਿਹੜੀ ਜਗ੍ਹਾ, ਇਹ ਕਿਸ ਕਿਸ ਜਗ੍ਹਾ ਤੇ ਹੋ?
ਇਹ ਜੀ ਤਿੰਨ ਕੌਣੀ ਹੈ, ਢਿੱਲਵਾਂ ਕਲਾਂ Kotkapura ਨੂੰ ਉਤਰਦੇ ਨਹੀਂ ਆਪਾਂ, ਤਿੰਨ ਕੌਣੀ ਬਣਦੀ ਆ।
ਜੀ। ਜੀ।
ਹਾਂਜੀ।
ਬਾਪੂ ਜੀ, ਤੁਹਾਡਾ ਨੰਬਰ ਬੋਲ ਦਿਓ ਜੀ।
ਨੰਬਰ ਮੈਨੂੰ ਯਾਦ ਨਹੀਂ ਜੀ ਨੰਬਰ।
ਤਾਂ ਵੇਖ ਸਕਦੇ ਹੋ ਤੁਸੀਂ ਯਾਰ, ਕਿੰਨੇ ਭੋਲੇ ਬੰਦੇ ਆ ਜਿਨ੍ਹਾਂ ਨੂੰ ਆਪਦਾ ਨੰਬਰ ਤੱਕ ਯਾਦ ਨਹੀਂ। ਤਾਂ ਮੈਂ ਨੰਬਰ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਲਾ ਦੂੰਗਾ ਤੇ ਜਰੂਰ ਯਾਰ ਇਹਨਾਂ ਦੀ ਮਦਦ ਜਰੂਰ ਕਰਿਓ ਜੀ। ਪੰਜਾਬੀਓ, ਜੇ ਜਾਗਦੀ ਜ਼ਮੀਰਾਂ ਵਾਲਿਓ, ਤੁਸੀਂ ਬਹੁਤ ਲੋਕਾਂ ਨੂੰ ਅੱਗੇ ਵੀ ਮਦਦ ਕੀਤੀ ਹੈ ਤੇ ਇਸ ਪਰਿਵਾਰ ਦੀ ਮਦਦ ਵੀ ਜਰੂਰ ਕਰੋ ਜੀ।